ਬਾਤ ਜੋ ਸਭ ਨੂੰ ਪਤਾ ਹੈ, ਉਹ ਇਹ ਹੈ ਕਿ ਜਦ ਮੈਂ ਯੂਪੀ ਹੁੰਦਾ, ਇੱਕ ਦਿਨ ਮਹਾਰਾਜ ਜੀ ਆਏ ਹੋਏ ਸੀਗੇ ਹਾਪੜ। ਉੱਥੇ ਮੈਂ ਆਇਆ ਤਾਂ ਉੱਥੇ ਇੱਕ ਪ੍ਰੇਤ ਖੇਲੇ ਕਿਸੇ ਦੇ ਵਿੱਚ ਬੰਦੇ ਦੇ। ਮੈਂ ਵੀ ਉੱਥੇ ਖੜ ਗਿਆ। ਮੈਂ ਕਿਹਾ ਇਹ ਕੀ ਕਰਦਾ? ਕਹਿੰਦੇ ਜੀ ਪ੍ਰੇਤ ਹੈ। ਮੈਂ ਕਿਹਾ ਲੈ ਪ੍ਰੇਤ ਵੀ ਹੁੰਦੇ ਨੇ ਕਦੇ, ਸਿੰਘ ਚ ਪ੍ਰੇਤ ਪ੍ਰੇਤ ਕੀ ਆਵੇ? ਕਹਿੰਦੇ ਤੁਸੀਂ ਗੱਲ ਕਰ ਲਓ। ਮੈਂ ਕਿਹਾ ਮੇਰੇ ਨਾਲ ਕਰ ਲੂ। ਗੱਲ ਕਰਾਉਣ ਲੱਗੇ, ਮੇਰੇ ਨਾਲ ਗੱਲ ਨਾ ਕਰੀ। ਮੇਰੇ ਮੂੰਹੋਂ ਨਿਕਲ ਗਿਆ ਵੀ ਤੈਨੂੰ ਮੈਂ ਮਹਾਂਪੁਰਸ਼ਾਂ ਨਾਲ ਮਿਲਾ ਦੂੰ। ਉਹ ਕਹਿੰਦਾ ਮਿਲਾ ਦੋਗੇ? ਕਈ ਦਿਨ ਦਾ ਉਹ ਰੁਕਿਆ ਹੋਇਆ ਸੀ ਉੱਥੇ। ਮੈਂ ਕਿਹਾ ਹਾਂ। ਕਹਿੰਦਾ ਚੰਗਾ। ਮੈਂ ਮਹਾਰਾਜ ਜੀ ਨੂੰ ਜਾ ਕੇ ਬੇਨਤੀ ਕਰੀ, ਉਹਦੇ ਨਾਲ ਗੱਲਬਾਤ ਕਰੀ, ਸਮਝੀ ਸਾਰੀ। ਮਹਾਰਾਜ ਕਹਿੰਦੇ ਨਾ, ਅਸੀਂ ਨਹੀਂ ਭੂਤਾਂ ਪ੍ਰੇਤਾਂ ਨਾਲ ਗੱਲ ਕਰਨੀ। ਕਹਿੰਦੇ ਇੱਥੇ ਤਾਂ ਭੂਤਾਂ ਵਾਲੇ ਆਉਣ ਲੱਗ ਜਾਣਗੇ, ਆਪਾਂ ਕੀਰਤਨ ਕਰੀਏ ਕਿ ਭੂਤਾਂ ਨੂੰ ਭੂਤਾਂ ਵਾਲਿਆਂ ਨੂੰ ਕਰੀਏ। ਫਿਰ ਮੈਂ ਦੱਸਿਆ ਮਹਾਰਾਜ ਮੈਨੂੰ ਐਂ ਕਹਿੰਦਾ ਹੈ ਬਈ ਮੈਂ ਈਰਾਨ ਤੋਂ ਆਇਆ ਸੀ ਤੇ ਆ ਮੁਗਲ ਖੇੜੀ ਹਸਨਪੁਰ ਤਹਿਸੀਲ ਦੇ ਵਿੱਚ ਸਹਾਰਨਪੁਰ ਜ਼ਿਲ੍ਹੇ 'ਚ ਇੱਥੇ ਮੈਂ ਰਿਹਾ ਛੱਤੀ ਸਾਲ, ਮੈਂ ਇੱਥੇ ਤਪੱਸਿਆ ਕਰੀ। ਲੇਕਿਨ ਮੈਂ ਨਗੁਰਾ ਸੀਗਾ, ਨੁਗਰਾ ਹੋਣ ਕਰਕੇ ਮੈਨੂੰ ਥਾਂ ਨਹੀਂ ਮਿਲਿਆ ਦਰਗਾਹ 'ਚ, ਮੈਂ ਪ੍ਰੇਤ ਬਣ ਗਿਆ। ਕੁਛ ਮੇਰੇ ਲੁਕਵੇਂ ਕੁਕਰਮ ਸੀ ਜਿਨ੍ਹਾਂ ਕਰਕੇ ਮੈਨੂੰ ਨਰਕ ਮਿਲਦਾ। ਉਹ ਮੈਂ ਕਿਹਾ ਬਹੁਤ ਘਬਰਾਉਂਦਾ ਮਹਾਰਾਜ, ਪੀਰ ਹੈ ਕੋਈ ਜਾਂ ਕੋਈ ਮੌਲਵੀ ਹੈ ਵੱਡਾ, ਭਈ ਹੁਣ ਸ਼ਰਨ ਵਿੱਚ ਆਇਆ, ਕਿਰਪਾ ਕਰੋ। ਕਹਿੰਦੇ ਜੇ ਇਹਨੂੰ ਰੱਖ ਲਿਆ ਫੇਰ ਤਾਂ ਕਹਿੰਦੇ ਕੱਲ੍ਹ ਨੂੰ ਦਰਵਾਜ਼ਾ ਖੁੱਲ੍ਹ ਜਾਣਾ, ਭੂਤ ਹੀ ਭੂਤ ਇੱਥੇ ਇਕੱਠੇ ਹੋ ਜਾਣਗੇ। ਕਿਵੇਂ ਨਾ ਕਿਵੇਂ ਕਰਕੇ ਮਹਾਰਾਜ ਜੀ ਨੂੰ ਮੈਂ ਮਨਾ ਲਿਆ। ਮੈਂ ਫਾਰਨ ਚਲਿਆ ਗਿਆ, ਉੱਦਣ ਵਾਪਸ ਚਲਿਆ ਗਿਆ ਆਪਣੇ, ਤੇ ਉੱਥੋਂ ਜਾ ਕੇ ਰਾਤ ਨੂੰ ਚਲਿਆ ਗਿਆ, ਸਵੇਰੇ ਹੀ ਮੈਂ ਫੇਰ ਆ ਗਿਆ। ਉਸ ਵੇਲੇ ਮੇਰੀ ਗੈਰ ਹਾਜ਼ਰੀ ਦੇ ਅੰਦਰ ਮਹਾਰਾਜ ਜੀ ਨੇ ਬੁਲਾਇਆ, ਉਹ ਆਇਆ ਨਾ। ਮੈਂ ਕਿਹਾ ਤੈਨੂੰ ਮਹਾਰਾਜ ਜੀ ਬੁਲਾਉਂਦੇ ਆ, ਤੂੰ ਗਿਆ ਕਿਉਂ ਨਹੀਂ? ਕਹਿੰਦਾ ਮੈਂ ਕਿਵੇਂ ਜਾਵਾਂ, ਤੁਹਾਨੂੰ ਦੀਂਦਾ ਨਹੀਂ ਮੈਨੂੰ ਦੀਂਦਾ। ਮੈਂ ਕਿਹਾ ਕੀ ਦੀਂਦਾ ਤੈਨੂੰ ਸਾਡੇ ਨਾਲੋਂ ਜ਼ਿਆਦੇ? ਕਹਿੰਦਾ ਮੈਨੂੰ ਜਲਾਲ ਨਜ਼ਰ ਆ ਰਿਹਾ, ਜਲਾਲ। ਕਹਿੰਦਾ ਦੂਰ ਦੂਰ ਤੱਕ ਮੈਂ ਕੋਈ ਵੀ ਬਦਰੂਹ ਇੱਥੇ ਆ ਨਹੀਂ ਸਕਦੀ, ਦੂਰ ਦੂਰ ਤੱਕ। ਜਿਹਨੂੰ ਔਰਾ ਕਹਿੰਦੇ ਨੇ, ਕਿਸੇ ਦਾ ਔਰਾ ਕਮਜ਼ੋਰ ਹੁੰਦਾ, ਕਿਸੇ ਦਾ ਬਹੁਤ ਭਰਮਾ ਜਲਾਲ ਵਾਲਾ ਹੁੰਦਾ। ਕਹਿੰਦਾ ਮੈਂ ਉਹਦੇ 'ਚ ਦਾਖਲ ਨਹੀਂ ਹੋ ਸਕਦਾ ਜਦ ਤੱਕ ਮਹਾਂਪੁਰਸ਼ ਮੈਨੂੰ ਜਲਾਲ ਦੇ ਵਿੱਚੋਂ ਨਾ ਕੱਢਣ, ਮੈਂ ਉਸ ਹੱਦ ਨੂੰ ਪਾਰ ਨਹੀਂ ਕਰ ਸਕਦਾ। ਇਹ ਗੱਲਾਂ ਬੜੀਆਂ ਅਜੀਬ ਜਿਹੀਆਂ ਲੱਗਦੀਆਂ ਕਿਉਂਕਿ ਸੁਣੀਆਂ ਨਹੀਂ ਕਦੇ ਕਿਸੇ ਨੇ। ਜਲਾਲ ਦੀ ਮੈਂ ਗੱਲ ਕਰਦਾ ਆ, ਬੀਬੀ ਜੀ ਦੇ ਪਿਤਾ ਜੀ ਤੁਹਾਡੀ ਦੇ, ਇਹ ਗਲੀ 'ਚ ਤੁਰੇ ਜਾਂਦੇ ਨੇ, ਹਰ ਵਕਤ ਨਾਮ 'ਚ ਰਹਿੰਦੇ ਸੀ। ਤੇ ਇਹਨਾਂ ਦੀ ਰਿਸ਼ਤੇਦਾਰ ਕੋਈ ਭਰਜਾਈ ਲੱਗਦੀ ਸੀ, ਉਹ ਅੰਦਰ ਕਿਸੇ ਪ੍ਰੇਤ ਨੇ ਫੜੀ ਹੋਈ ਸੀ, ਆਲੇ ਦੁਆਲੇ ਖੜੇ ਸੀ ਲੋਕ। ਉੱਥੇ ਪਈ ਪਈ ਕਹਿਣ ਲੱਗੀ, ਕਹਿੰਦੀ ਹੀਰਾ ਸਿੰਘ ਮੈਂ ਜਾਨੀ ਹਾਂ, ਮੈਂ ਜਾਨੀ ਹਾਂ, ਇੰਨਾ ਕਹਿ ਕੇ ਛੱਡ ਗਈ। ਉਹਨਾਂ ਦੀ ਭੂਆ ਸੀ, ਬਾਹਰ ਨਿਕਲੀ, ਕਹਿੰਦੀ ਵੇ ਪੁੱਤ ਅੰਦਰ ਆ ਤੂੰ।
ਆ ਕਹਿੰਦੇ ਤੇਰੀ ਭਰਜਾਈ ਸੀ, ਇਹਦੇ 'ਚ ਭੂਤਨੀ ਆਈ ਹੋਈ ਸੀ, ਜਦ ਤੂੰ ਗਲੀ 'ਚ ਤੁਰਿਆ ਜਾਂਦਾ ਕਹਿੰਦੇ ਦੇਖ ਕੇ ਸਾਨੂੰ ਤਾਂ ਪਤਾ ਨਹੀਂ ਤੂੰ ਆ ਰਿਹਾ, ਪਰ ਉਹਦੇ ਇੰਨਾ ਸੇਕ ਲੱਗਿਆ ਤੇਰਾ, ਉਹ ਨੱਠ ਗਈ, ਬਈ ਤੂੰ ਹੁਣ ਕਿਰਪਾ ਕਰ। ਬਾਪੂ ਜੀ ਕਹਿੰਦੇ ਵੀ ਨਾਮ 'ਚ ਤਾਕਤ ਹੁੰਦੀ ਹੈ। ਉਹਨਾਂ ਨੇ ਕਾਗਜ਼ ਲਿਆ, ਵਾਹਿਗੁਰੂ ਲਿਖਤਾ, ਕਮਾਇਆ ਹੋਇਆ ਵਾਹਿਗੁਰੂ। ਕਹਿੰਦੇ ਐ ਕਰਿਓ, ਜਦ ਹੁਣ ਆਊ ਨਾ, ਆ ਆਹ ਜਿਹੜਾ ਕਾਗਜ਼ ਆ ਇਹਦੇ ਮੂਹਰੇ ਕਰ ਦੇ। ਉਹ ਜਦ ਫੇਰ ਆਈ, ਕਾਗਜ਼ ਕਰਿਆ, ਮੁੜ ਕੇ ਨਹੀਂ ਆਈ, ਛੱਡ ਗਈ, ਕੂਕਾ ਮਾਰਦੀ ਨੱਠ ਗਈ। ਇਹ ਨਾਮ ਦਾ ਕਮਾਏ ਹੋਏ ਦਾ ਬਲ ਹੁੰਦਾ ਹੈ। ਤੇ ਨਾਮ ਵਾਲਾ ਜਿੱਥੇ ਤੁਰਿਆ ਜਾਂਦਾ ਉੱਥੇ ਨਾਮ ਹੀ ਨਾਮ ਹੁੰਦਾ ਉਹਦੇ ਆਲੇ ਦੁਆਲੇ। ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿੱਠਿਆ। ਜਿਹੜੇ ਟੁੱਟੇ ਹੋਏ ਬੰਦੇ ਹੁੰਦੇ ਨੇ ਉਹਨਾਂ ਦੇ ਮੁਖ ਚੋਂ ਵੀ ਵਾਹਿਗੁਰੂ ਵਾਹਿਗੁਰੂ ਨਿਕਲਣ ਲੱਗ ਜਾਂਦਾ, ਨਾਮ ਦਾ ਪ੍ਰਤਾਪ ਐਸਾ। ਤੇ ਉਹਦੇ ਅੰਦਰ ਆਉਂਦੀ ਸਾਰ ਸ਼ਾਂਤੀ ਹੋ ਜਾਂਦੀ ਹੈ ਤੇ ਚਿੱਤ ਲੱਗ ਜਾਂਦਾ, ਕੋਈ ਯਤਨ ਕਰਨ ਦੀ ਲੋੜ ਨਹੀਂ ਰਹਿੰਦੀ। ਸਾਧ ਕੈ ਸੰਗ ਨਹੀਂ ਕਛ ਕਾਲ, ਦਰਸ਼ਨ ਭੇਟਤ ਹੋਤ ਨਿਹਾਲ। ਦਰਸ਼ਨ ਕਰਦੀ ਸਾਰ ਉਹਦੀ ਬਿਰਤੀ ਲੱਗ ਜਾਂਦੀ ਹੈ, ਪੂਰਨ ਸਾਧੂ ਦੀ ਨਿਸ਼ਾਨੀ ਹੋਇਆ ਕਰਦੀ। ਸੋ ਮੈਂ ਮਹਾਰਾਜ ਜੀ ਕੋ ਬੇਨਤੀ ਕਰੀ, ਮੈਂ ਕਿਹਾ ਮਹਾਰਾਜ ਐਂ ਕਹਿੰਦਾ, ਹੱਸ ਪਏ, ਕਹਿੰਦੇ ਬੜਾ ਕੋਈ ਜਾਣਦਾ ਹੈ। ਮੈਂ ਕਿਹਾ ਮਹਾਰਾਜ ਪੜ੍ਹਿਆ ਲਿਖਿਆ, ਤੁਸੀਂ ਗੱਲ ਕਰਕੇ ਦੇਖਿਓ। ਕਹਿੰਦੇ ਚੰਗਾ ਕਹਿ ਦੋ ਫਿਰ ਸਵੇਰੇ ਆ ਜਾਵੇ ਕੁਰਸੀ ਤੇ। ਦੂਸਰੇ ਦਿਨ ਗਿਆ, ਰੋਈ ਗਿਆ, ਮਹਾਰਾਜ ਜੀ ਉੱਠ ਕੇ ਚਲੇ ਗਏ। ਤੀਸਰੇ ਦਿਨ ਫੇਰ ਗਿਆ ਤਾਂ ਉਸ ਵੇਲੇ ਮਹਾਰਾਜ ਨੇ ਅੰਦਰ ਬੁਲਾ ਲਿਆ। ਬਾਹਰ ਲੋਕਾਂ ਨੇ ਉਹਦੇ ਸਾਰੇ ਬਿਆਨ ਟੇਪ ਦੇ ਵਿੱਚ ਲੈ ਲਏ। ਉਹ ਟੇਪਾਂ ਅੱਜ ਕੱਲ੍ਹ ਵੀ ਮਿਲਦੀਆਂ, ਪਰ ਉਹ ਟੇਪ ਹੋਰ ਹੈ, ਇਹ ਹੋਰ ਨੇ। ਉਹਦੇ ਬਾਅਦ ਮਹਾਰਾਜ ਜੀ ਕਹਿਣ ਲੱਗੇ ਕੀ ਚਾਹੁੰਦਾ, ਰੋਈ ਨਾ ਹੁਣ। ਕਹਿੰਦਾ ਹਜ਼ੂਰ ਮੈਂ ਦੁਖੀ ਹਾਂ ਬਹੁਤ, ਮੇਰੀ ਨਿਜਾਤ ਕਰਾ ਦਿਓ। ਨਿਜਾਤ, ਨਿਜਾਤ ਆਪਾਂ ਮੁਕਤੀ ਕਹਿੰਦੇ ਹਾਂ, ਉਹ ਨਿਜਾਤ ਕਹਿੰਦੇ ਨੇ। ਮਹਾਰਾਜ ਦੇ ਮੁਖ ਤੋਂ ਨਿਕਲ ਗਿਆ ਵੀ ਨਿਜਾਤ ਤਾਂ ਜਿਹੜੀ ਹੈ, ਇਹ ਤੂੰ ਕਿਹੜੀ ਨਿਜਾਤ ਚਾਹੁੰਦਾ ਹੈ? ਪ੍ਰੇਤ ਪਿੰਜਰ ਚੋਂ ਛੁੱਟੀ ਚਾਹੁੰਦਾ ਹੈ ਜਾਂ ਕਿ ਤੂੰ ਮੁਕਤੀ ਚਾਹੁੰਦਾ ਹੈ? ਜੇ ਤੂੰ ਨਿਜਾਤ ਅਸਲੀ ਚਾਹੁੰਦਾ ਹੈ ਤਾਂ ਮਨੁੱਖ ਬਣਨਾ ਪਏਗਾ ਤੇ ਕਰਮ, ਉਪਾਸਨਾ, ਗਿਆਨ, ਵਿਗਿਆਨ ਚਾਰ ਦਰਜਿਆਂ 'ਚ ਹੀ ਲੰਘ ਕੇ ਫੇਰ ਇਹ ਮੁਕਤੀ ਮਿਲਦੀ ਹੈ। ਉਹ ਹੁਸ਼ਿਆਰ ਸੀ, ਕਹਿਣ ਲੱਗਿਆ ਮਹਾਰਾਜ ਮੈਂ ਤਾਂ ਨਿਜਾਤ ਉਹੀ ਇਹੀ ਚਾਹੁੰਦਾ, ਦੂਈ ਨਹੀਂ ਚਾਹੁੰਦਾ। ਉਹਨੇ ਕਿਹਾ ਵੀ ਜੇ ਮੈਨੂੰ ਇੱਥੋਂ ਕੱਢਦਾ ਖਬਰਾਂ ਕਿੱਧਰ ਜਾਊਂ? ਮਹਾਰਾਜ ਕਹਿੰਦੇ ਫੇਰ ਤੈਨੂੰ ਮਨੁੱਖ ਬਣਨਾ ਪੈਣਾ। ਨਾਂ ਲਿਆ ਕੋਕੇ ਕੋਲੇ ਵਾਲਿਆਂ ਦਾ ਵੀ ਉੱਥੇ ਭੇਜ ਦਈਏ। ਕਹਿੰਦਾ ਮਹਾਰਾਜ ਇੱਕ ਮਿੰਟ, ਜਦੇ ਫੇਰ ਆ ਗਿਆ। ਕਹਿੰਦਾ ਨਾ ਮਹਾਰਾਜ ਉੱਥੇ ਤਾਂ ਕਾਰਾਂ ਦੀਆਂ ਲਾਈਨਾਂ ਲੱਗੀਆਂ ਖੜੀਆਂ, ਮੈਂ ਤਾਂ ਨਾਮ ਨਹੀਂ ਜਪ ਸਕਣਾ। ਆਹ ਗੁਰਦੇਵ ਸਿੰਘ ਪਿਛਲੇ ਸਾਲ ਇੱਥੇ ਆਇਆ ਸੀ, ਇਹਨੇ ਗਰਦਨ ਜੀ ਕੱਢ ਕੇ ਐਂ ਦੇਖ ਲਈ, ਮਹਾਰਾਜ ਜੀ ਨੇ ਦੇਖ ਲਿਆ। ਕਹਿੰਦੇ ਉਰੇ ਆ ਤੂੰ ਵੀ, ਕਹਿੰਦੇ ਦਸ ਪੰਦਰਾਂ ਸਾਲ ਦਾ ਤੁਰਿਆ ਫਿਰਦਾ ਚਿੱਤ ਵਿੱਚ ਲੈ ਕੇ ਬਈ ਸੰਤਾਂ ਦੀ ਸੇਵਾ ਕਰਾਂ ਤਾਂ ਮੈਨੂੰ ਪੁੱਤਰ ਦੀ ਪ੍ਰਾਪਤੀ ਹੋ ਜੇ, ਤੇਰੇ ਘਰ ਭੇਜ ਦਈਏ।
ਕਹਿੰਦਾ ਹਾਂ ਮਹਾਰਾਜ। ਕਹਿੰਦੇ ਲੈ ਵੀ ਇਹਦੇ ਘਰ ਚਲਿਆ ਜਾ। ਉਹ ਰਾਤ ਨੂੰ ਅਸੀਂ ਇਕੱਠੇ ਪਏ ਆ, ਮੈਨੂੰ ਕਹਿਣ ਲੱਗਿਆ ਗੁਰਦੇਵ ਸਿੰਘ, ਕਹਿੰਦਾ ਪੁੱਤਰ ਵੀ ਮੰਗਿਆ ਪ੍ਰੇਤ ਹੀ ਆਊ ਕਹਿੰਦਾ ਮੇਰੇ ਘਰ, ਕਹਿੰਦਾ ਮੈਂ ਡਰਦਾ। ਉਹ ਰਾਤ ਨੂੰ ਪਏ ਜਦ ਅਸੀਂ ਉੱਭੜ ਬਾਹਰ ਤਿੰਨ ਵਾਰੀ ਉੱਠਿਆ। ਮੈਂ ਕਿਹਾ ਤੈਨੂੰ ਕੀ ਹੋ ਗਿਆ? ਕਹਿੰਦਾ ਪਤਾ ਨਹੀਂ ਮੇਰੇ ਤੇ ਤਾਂ ਦਬਾਏ ਬੜਾ ਪੈਂਦਾ। ਜਦ ਅਸੀਂ ਸਵੇਰੇ ਆਏ ਉਹ ਫੇਰ ਉਹਦੇ 'ਚ ਬੋਲੇ, ਹੱਸੇ। ਮੈਂ ਕਿਹਾ ਤੂੰ ਹੱਸਦਾ ਹੈ? ਸੁਲੇਮਾਨ ਸੀ ਉਹਦਾ ਨਾਮ। ਮੈਂ ਕਿਹਾ ਸੁਲੇਮਾਨ ਤੂੰ ਹੱਸਦਾ ਹੈ? ਕਹਿੰਦਾ ਰਾਤ ਮੈਂ ਤੀਨ ਦਫਾ ਪਿਤਾ ਜੀ ਕੋ ਨਮਸਕਾਰ ਕਰਨੇ ਗਿਆ, ਕਹਿੰਦਾ ਡਰ ਕਰ ਉੱਠ ਖੜਤੇ ਤੇ। ਮੈਂ ਕਿਹਾ ਤੂੰ ਇਹੋ ਜਿਹੇ ਸ਼ਰਾਰਤਾਂ ਕਰਦਾ, ਤੈਂ ਪੁੱਤਰ ਬਣਨਾ ਇਹਦਾ, ਤੂੰ ਡਰਾਉਣ ਲੱਗਿਆ ਬਾਪੂ ਨੂੰ। ਇਸ ਤਰ੍ਹਾਂ ਦੇ ਨਾਲ ਇਹ ਮਹਾਰਾਜ ਨੇ ਸਾਰੀ ਸੰਗਤ ਦੇ ਸਾਹਮਣੇ ਕਹਿ ਤਾ। ਹੁਣ ਬਹੁਤਿਆਂ ਨੂੰ ਪਤਾ ਸੀ ਵੀ ਇਹਦੀ ਵਾਈਫ ਦਾ ਆਪਰੇਸ਼ਨ ਹੋਇਆ ਹੋਇਆ, ਛੋਟਾ ਆਪਰੇਸ਼ਨ, ਡਾਕਟਰਾਂ ਨੇ ਕਹਿ ਤਾ ਵੀ ਇਹਦੇ ਬੱਚਾ ਨਹੀਂ ਹੋ ਸਕਦਾ। ਉਹਨੇ ਨਾ ਦੱਸਿਆ। ਮੈਂ ਕਿਹਾ ਗੁਰਦੇਵ ਸਿੰਘ ਤੂੰ ਮਹਾਰਾਜ ਨੂੰ ਦੱਸ ਦੇਣਾ ਸੀ ਅਗਰ, ਹੁਣ ਤਾਂ ਤੂੰ ਜਮਾਂ ਹੀ ਟੈਸਟ ਲੈਣ ਲੱਗੇ ਤੁਸੀਂ। ਕਹਿੰਦਾ ਮੈਨੂੰ ਤਾਂ ਧਿਆਨ ਹੀ ਨਹੀਂ ਆਇਆ। ਸੰਗਤ ਨੇ ਕਿਹਾ, ਤੇ ਸੰਗਤ ਵਿੱਚੋਂ ਕਈ ਸਰੀਰ ਐਸੇ ਸੀ, ਉਹ ਕਹਿਣ ਲੱਗੇ ਵੀ ਜੇ ਨਾ ਹੋਇਆ ਫੇਰ ਕੀ ਹੋਊ। ਐਸੇ ਵੀ ਸ਼ੱਕ ਹੁੰਦੇ ਨੇ ਮਹਾਂਪੁਰਸ਼ਾਂ ਦੇ। ਮੈਂ ਕਿਹਾ ਨਾ ਦਾ ਸਵਾਲ ਕਿਵੇਂ ਹੁੰਦਾ, ਤੁਹਾਨੂੰ ਪਤਾ ਹੀ ਨਹੀਂ ਵੀ ਇਹ ਮਹਾਤਮਾ ਨੇ, ਮਹਾਤਮਾ ਦਾ ਬੋਲ ਨਹੀਂ ਟਲਦਾ ਹੁੰਦਾ ਕਦੇ। ਮੈਡੀਕਲ ਸਾਇੰਸ ਸਭ ਨਵੀਂ ਬਣ ਜਾਏਗੀ, ਲੇਕਿਨ ਹੁੰਦਾ ਨਹੀਂ, ਸਭ ਕੁਝ ਵਾਹਿਗੁਰੂ ਕਰੇਗਾ, ਉਹਨੂੰ ਚਾਹੇ ਦੁਬਾਰਾ ਨਾ ਕਰਨਾ ਪਵੇ। ਕਈ ਪ੍ਰੇਮੀਆਂ ਦਾ ਖਿਆਲ ਹੁੰਦਾ ਵੀ ਐਂ ਵੀ ਹੋ ਜਾਂਦਾ। ਇੱਥੇ ਇੱਕ ਕਰਨਲ ਆਏ ਸਵਰਨ ਸਿੰਘ, ਉਹਨਾਂ ਨੂੰ ਐਨਜ਼ਾਈਨੀਆਂ ਦੀ ਬਿਮਾਰੀ ਸੀ। ਉਹ ਆਏ ਤਾਂ ਆਪਣੇ ਘਰ ਵਾਲੀ ਨੂੰ ਰਾਜੀ ਕਰਨਾ, ਬੀਬੀਆਂ ਬੈਠੀਆਂ ਨੇ, ਇਹਨਾਂ ਦੇ ਰਿਸ਼ਤੇਦਾਰ ਨੇ ਆਪਣੇ ਜਗਤ ਸਿੰਘ ਉਹਨਾਂ ਦੇ ਜਿਹੜੇ ਪਾਠ ਕਰਦੇ ਨੇ ਇੱਥੇ। ਉਹ ਆਪ ਦਾ ਹੀ ਪਾਠ ਉਹਦਾ ਤਾਂ ਕਰੇ ਨਾ, ਉਹ ਬੀਬੀ ਤਾਂ ਆਪ ਕਰੇ ਜੇ, ਉਹਨਾਂ ਦੇ ਲੜਕੇ ਡਾਕਟਰ ਨੇ ਇੱਥੇ, ਐਮ ਡੀ ਡਾਕਟਰ ਨੇ। ਉਹ ਪੂਰਾ ਪਾਠ ਕਰਿਆ, ਬੜੀ ਸੇਵਾ ਕਰੀ ਉਹਨੇ, ਆਮ ਸਧਾਰਨ ਬੰਦਿਆਂ ਵਾਂਗਣ ਸੇਵਾ ਕਰੇ। ਸੇਵਾ ਕਰਕੇ ਇੱਥੋਂ ਚਲੇ ਗਏ ਤੇ ਉਹਦਾ ਲੜਕਾ ਉਹਨੂੰ ਕਹਿਣ ਲੱਗਿਆ, ਕਹਿੰਦਾ ਪਿਤਾ ਜੀ ਹੁਣ ਮਦਰਾਸ ਤੁਹਾਡਾ ਮੈਂ ਆਪਰੇਸ਼ਨ ਕਰਾ ਦਾਂ। ਉੱਥੇ ਲੈ ਗਏ ਤੇ ਉਹ ਕਹਿੰਦੇ ਮੈਂ ਨਹੀਂ ਕਰਨਾ ਹੈ ਆਪਰੇਸ਼ਨ, ਕਰਾਉਣਾ ਨਹੀਂ। ਉੱਥੇ ਕੀ ਵਾਪਰਿਆ ਕਿ ਉਹ ਡਾਕਟਰਾਂ ਨੇ ਜਦ ਟੈਸਟ ਕਰਿਆ, ਉਹ ਮੁਬਾਰਕਾਂ ਦੇਣ ਲੱਗੇ ਉਹਨੂੰ ਡਾਕਟਰ ਨੂੰ। ਕਹਿੰਦਾ ਕੀ ਗੱਲ? ਕਹਿੰਦਾ ਦੇਖੋ ਜੀ ਅਜੀਬ ਬਾਤ ਹੋਈ ਹੈ ਮੈਡੀਕਲ ਸਾਇੰਸ। ਕਹਿੰਦੇ ਇਹਨਾਂ ਦੇ ਇੱਕ ਐਕਸਟਰਾ ਨਾੜੀ ਸੀ, ਵਾਧੂ ਨਾੜੀ ਸੀਗੀ ਦਿਲ 'ਚ, ਕਹਿੰਦੇ ਉਹ ਖੁੱਲ ਗਈ, ਬਾਕੀ ਤਾਂ ਬੰਦ ਹੋਏ ਨੇ। ਤੇ ਮਹਾਰਾਜ ਨੇ ਕਰਿਆ ਇੱਕ ਨਾੜੀ ਉਹ ਨਵੀਂ ਲਾਤੀ।
ਇਹ ਵਾਹਿਗੁਰੂ ਦੇ ਕੋਲ ਸਭ ਕੁਝ ਸਮਰੱਥ ਹੈ, ਐਸੀ ਬਾਤ ਨਹੀਂ। ਨਾਮ ਕੋਈ ਐਵੇਂ ਨਹੀਂ ਚੀਜ਼ ਹੁੰਦਾ ਵੀ ਕੋਈ ਕਲਪਿਤ ਚੀਜ਼ ਹੈ, ਇਹ ਤੇ ਭਰੋਸਾ ਲਿਓ। ਇਸੇ ਕਰਕੇ ਮਹਾਰਾਜ ਕਹਿੰਦੇ ਆ, ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਜਿੰਨਾ ਭਾਗ ਮਥਾਏ ਸੇ ਨਾਨਕ ਕਰਨਾ ਕਮਾ। ਨਾਮ ਕੀ ਮਹਿਮਾ ਸੰਤ ਰਿੱਧ ਵਸੈ, ਹੋਰ ਦੇ ਹੋਰ ਨੂੰ ਵਿਸ਼ਵਾਸ ਨਹੀਂ ਆਉਂਦਾ ਨਾਮ ਦਾ, ਕੇਵਲ ਸੰਤਾਂ ਨੂੰ ਆਉਂਦਾ। ਇਸ ਕਰਕੇ ਦਿਨ ਰਾਤ ਲੱਗੇ ਰਹਿੰਦੇ ਨੇ, ਸਭ ਕੁਝ ਛੱਡ ਦਿੰਦੇ ਨੇ, ਕਿਉਂਕਿ ਮਹਿਮਾ ਵਸਦੀ ਹੈ ਨਾਮ ਦੀ ਉਹਨਾਂ ਦੇ ਹਿਰਦੇ ਦੇ ਅੰਦਰ। ਸੋ ਹੈਰਾਨ ਹੋ ਗਿਆ ਬਈ ਨਾੜੀਓ ਨਵੀਂ ਖੁੱਲ ਗਈ। ਮੈਂ ਕਿਹਾ ਤੁਸੀਂ ਕਿਉਂ ਭਰੋਸਾ ਨਹੀਂ ਕਰਦੇ, ਭਰੋਸਾ ਕਰੋ। ਅਖੀਰ ਸਾਰਿਆਂ ਦੇ ਸਾਹਮਣੇ ਗੱਲ ਆ ਗਈ, ਉਹ ਲੜਕਾ ਵੀ ਜੰਮ ਗਿਆ। ਸੋ ਮਹਾਂਪੁਰਸ਼ਾਂ ਦਾ ਬਚਨ ਹੁੰਦਾ, ਸੂਰਬੀਰ ਬਚਨ ਕੇ ਬਲੀ, ਬਚਨ ਦੇ ਬਲੀ ਹੁੰਦੇ ਨੇ।